Heretical article number 10. The Seven Thunders preachers and believers are born again, although some of their doctrines are false and some fell in adultery. ਕੁਪੰਥੀ ਲੇਖ ਨੰਬਰ 10। ਸੱਤ ਗਰਜ਼ਾਂ ਦੇ ਪ੍ਰਚਾਰਕ ਅਤੇ ਵਿਸ਼ਵਾਸੀ ਨਵਾਂ ਜਨਮ ਪਾਏ ਹੋਏ ਹਨ, ਹਾਲਾਂਕਿ ਉਹਨਾਂ ਦੀਆਂ ਕੁਝ ਸਿੱਖਿਆਵਾਂ ਝੂਠੀਆਂ ਹਨ ਅਤੇ ਕੁਝ ਜ਼ਨਾਹਕਾਰੀ ਵਿੱਚ ਡਿੱਗ ਪਏ ਹਨ। ਪਹਿਲਾ ਪਤਰਸ 1 ਦੀ 23। ਕਿਉਂ ਜੋ ਤੁਸੀਂ ਨਾਸ਼ਵਾਨ ਤੁਖਮ ਤੋਂ ਨਹੀਂ, ਸਗੋਂ ਅਵਿਨਾਸ਼ੀ ਤੋਂ ਪਰਮੇਸ਼ਵਰ ਦੇ ਬਚਨ ਦੇ ਰਾਹੀਂ, ਜਿਹੜਾ ਜਿਉਂਦਾ ਅਤੇ ਸਥਿਰ ਹੈ, ਨਵੇਂ ਸਿਰਿਓਂ ਜਨਮੇ ਹੋ। ਮੇਰਾ ਨਾਮ ਕੇ ਬੀ ਹੈ। ਮੈਂ ਨਿਹਚਾ ਲਈ ਜ਼ੋਰ ਮਾਰ ਰਿਹਾ ਹਾਂ। ਇਸ ਸਮੇਂ ਵਿੱਚ ਸ਼ੈਤਾਨ ਦੀਆਂ ਦੁਸ਼ਟ ਤਾਕਤਾਂ ਦੇ ਵਿਰੁੱਧ ਯੁੱਧ ਕਰ ਰਿਹਾ ਹਾਂ। ਮੈਂ ਕੁਪੰਥੀ ਲੇਖ ਨੰਬਰ 10 ਦਾ ਖੁਲਾਸਾ ਕਰਨ ਜਾ ਰਿਹਾ ਹਾਂ। ਨਵੇਂ ਜਨਮ ਦੇ ਉੱਤੇ ਇੱਕ ਗਲਤ ਸਿੱਖਿਆ ਜੋ ਕਹਿੰਦੀ ਹੈ, ਸੱਤ ਗਰਜ਼ਾਂ ਦੇ ਪ੍ਰਚਾਰਕ ਅਤੇ ਵਿਸ਼ਵਾਸੀ ਨਵਾਂ ਜਨਮ ਪਾਏ ਹੋਏ ਹਨ, ਹਾਲਾਂਕਿ ਉਹਨਾਂ ਦੀਆਂ ਕੁਝ ਸਿੱਖਿਆਵਾਂ ਝੂਠੀਆਂ ਹਨ ਅਤੇ ਕੁਝ ਜ਼ਨਾਹਕਾਰੀ ਵਿੱਚ ਡਿੱਗ ਪਏ ਹਨ। ਮੈਨੂੰ ਇੱਕ ਵਾਰ ਹੋਰ ਇਸ ਨੂੰ ਪੜ੍ਹਨ ਦਿਓ ਤਾਂ ਕਿ ਸਾਰੀ ਸਭਾ ਸੁਣੇ ਕਿ ਸੰਦੇਸ਼ ਵਿੱਚ ਝੂਠੀਆਂ ਸਿੱਖਿਆਵਾਂ ਦੇ ਪ੍ਰਚਾਰਕ ਕੀ ਪ੍ਰਚਾਰ ਕਰ ਰਹੇ ਹਨ ਅਤੇ ਕੀ ਸਿੱਖਿਆ ਦੇ ਰਹੇ ਹਨ। ਸੱਤ ਗਰਜ਼ਾਂ ਦੇ ਪ੍ਰਚਾਰਕ ਅਤੇ ਵਿਸ਼ਵਾਸੀ ਨਵਾਂ ਜਨਮ ਪਾਏ ਹੋਏ ਹਨ, ਹਾਲਾਂਕਿ ਉਹਨਾਂ ਦੀਆਂ ਕੁਝ ਸਿੱਖਿਆਵਾਂ ਝੂਠੀਆਂ ਹਨ ਅਤੇ ਕੁਝ ਜ਼ਨਾਹਕਾਰੀ ਵਿੱਚ ਡਿੱਗ ਪਏ ਹਨ। ਇਹ ਤਰਜਮਾ ਬੂਟੇ ਉੱਪਰ ਡਿੱਗੀ ਇੱਕ ਸੋਟੀ ਨੂੰ ਨਮੂਨੇ ਵਜੋਂ ਲੈਂਦਾ ਹੈ ਕਿ ਸੋਟੀ ਨੂੰ ਹਟਾ ਦਿਓ ਤਾਂ ਬੂਟਾ ਵਧਣਾ ਸ਼ੁਰੂ ਕਰ ਦੇਵੇਗਾ। ਭਾਈ, ਅਸੀਂ ਇਸ ਦਾ ਵਿਸ਼ਵਾਸ ਨਹੀਂ ਕਰਦੇ। ਇਹ ਪਿਆਰ ਦੀ ਖੁਸ਼ਖਬਰੀ ਦਾ ਸਿਧਾਂਤ ਹੈ। ਇੱਕ ਪਾਸਟਰ ਜਾਂ ਇੱਕ ਸੇਵਾਦਾਰ ਲਈ ਅਜਿਹਾ ਬਿਆਨ ਦੇਣਾ ਵਚਨ ਦੇ ਉਲਟ ਹੈ। ਜੇਕਰ ਕਿਸੇ ਮਨੁੱਖ ਦੇ ਕੋਲ ਝੂਠੀ ਸਿੱਖਿਆ ਹੈ, ਤਾਂ ਉਸ ਦਾ ਨਵੇਂ ਜਨਮ ਨੂੰ ਪਾਉਣਾ ਪੂਰੀ ਤਰ੍ਹਾਂ ਅਸੰਭਵ ਹੈ। ਉਸ ਪਿਆਰ ਦੀ ਖੁਸ਼ਖਬਰੀ ਤੋਂ ਨਵਾਂ ਜਨਮ ਪਾਉਣਾ ਪੂਰੀ ਤਰ੍ਹਾਂ ਅਸੰਭਵ ਹੈ। ਭਾਈ ਬ੍ਰੈਨਮ ਦਾ ਸੰਦੇਸ਼, ਤੁਹਾਨੂੰ ਨਵੇਂ ਸਿਰੇ ਤੋਂ ਜਨਮ ਲੈਣਾ ਜ਼ਰੂਰੀ ਹੈ, 31 ਦਸੰਬਰ 1961 ਸਨ। ਝੂਠੇ ਉਸਤਾਦ ਗਲਤ ਜਨਮ ਨੂੰ ਲੈ ਕੇ ਆਉਣਗੇ, ਸੱਚੇ ਨਬੀ ਵਚਨ ਨੂੰ ਲੈ ਕੇ ਆਉਣਗੇ। ਵਚਨ ਦੀ ਉਤਪਤੀ ਮਸੀਹ। ਝੂਠੇ ਨਬੀ ਗਲਤ ਜਨਮ ਨੂੰ ਲੈ ਕੇ ਆਉਣਗੇ। ਕਲੀਸਿਆਵਾਂ ਦਾ ਜਨਮ, ਦੋਗਲੇ ਸਿਧਾਂਤ ਦਾ ਜਨਮ, ਜਥੇਬੰਦੀ ਦਾ ਜਨਮ। ਝੂਠ ਭਗਤੀ ਦਾ ਰੂਪ ਧਾਰਨ ਦੇ ਲਈ ਸੱਚ ਦਾ ਕੁਝ ਹਿੱਸਾ ਰੱਖਦਾ ਹੈ। ਅਤੇ ਸੁਣੋ, ਹੁਣ ਮੈਂ ਇੱਥੇ ਕੁਝ ਕਹਿ ਰਿਹਾ ਹਾਂ, ਮੈਂ ਚਾਹੁੰਦਾ ਹਾਂ ਕਿ ਤੁਸੀਂ ਸੁਣੋ। ਇਸ ਤਰ੍ਹਾਂ ਦੀਆਂ ਝੂਠੀਆਂ ਧਾਰਨਾਵਾਂ, ਤੁਸੀਂ ਜਾਣਦੇ ਹੋ ਕਿ ਇੱਕ ਝੂਠੀ ਧਾਰਨਾ ਕੀ ਹੁੰਦੀ ਹੈ। ਇਹ ਲੱਖਾਂ ਲੋਕਾਂ ਦੀ ਅਗਵਾਈ ਗਲਤ ਜਨਮ ਵੱਲ ਕਰਦੀ ਹੈ। ਮੈਂ ਨਿੱਜੀ ਤੌਰ ਤੇ ਇਸ ਗੱਲ ਦੀ ਗਵਾਹੀ ਦੇ ਸਕਦਾ ਹਾਂ। ਮੈਂ ਉਹਨਾਂ ਪ੍ਰਚਾਰਕਾਂ ਵਿੱਚੋਂ ਇੱਕ ਸੀ ਜੋ ਇਹ ਪ੍ਰਚਾਰ ਕਰਦੇ ਸਨ ਕਿ ਸੱਤ ਗੁਣ ਸੱਤ ਗਰਜਾਂ ਹਨ ਅਤੇ ਇਹ ਕਿ ਨਵੇਂ ਜਨਮ ਦਾ ਤਜਰਬਾ ਸਮੇਂ ਦੇ ਸੰਦੇਸ਼ ਦਾ ਵਿਸ਼ਵਾਸ ਕਰਨਾ ਹੈ ਅਤੇ ਇਹ ਕਿ ਵਿਲੀਅਮ ਬ੍ਰੈਨਹਮ ਇੱਕ ਨਬੀ ਹੈ। ਮੈਂ ਕਈ ਸਾਲ ਇਸ ਦਾ ਪ੍ਰਚਾਰ ਕੀਤਾ। ਅੱਜ ਮੈਂ ਹੋਰ ਜ਼ਿਆਦਾ ਉਸ ਧਾਰਨਾ ਤੇ ਵਿਸ਼ਵਾਸ ਨਹੀਂ ਕਰਦਾ ਹਾਂ। ਮੈਂ ਸੋਚਦਾ ਸਾਂ ਕਿ ਮੈਂ ਨਵਾਂ ਜਨਮ ਪਾਇਆ ਹੋਇਆ ਹੈ ਅਤੇ ਮੈਂ ਲਿਖਤਾਂ ਅਤੇ ਹਵਾਲਿਆਂ ਨੂੰ ਸਹੀ ਢੰਗ ਨਾਲ ਸਮਝ ਰਿਹਾ ਹਾਂ, ਜਦੋਂ ਤੱਕ ਕੋਈ ਮਹਾਨ ਸੱਚ ਅਤੇ ਰੋਸ਼ਨੀ ਮੇਰੇ ਰਾਹ ਵਿੱਚੋਂ ਨਹੀਂ ਗੁਜ਼ਰੀ। ਉਹ ਧਾਰਨਾ ਨਵੇਂ ਜਨਮ ਦਾ ਤਜਰਬਾ ਨਹੀਂ ਹੈ। ਨਵੇਂ ਜਨਮ ਦਾ ਤਜਰਬਾ ਇਹ ਨਹੀਂ ਹੈ ਕਿ ਵਿਲੀਅਮ ਬ੍ਰਾਨਹਮ ਪਰਮੇਸ਼ਰ ਦਾ ਨਬੀ ਹੈ। ਨਹੀਂ, ਇਹ ਨਵੇਂ ਜਨਮ ਦਾ ਤਜਰਬਾ ਨਹੀਂ ਹੈ। ਪਹਿਲਾ ਯੂਹੰਨਾ 5 ਦੀ 1, ਹਰ ਕੋਈ ਜਿਹੜਾ ਯਿਸੂ ਨੂੰ ਮਸੀਹ ਕਰਕੇ ਮੰਨਦਾ ਹੈ, ਉਹ ਪਰਮੇਸ਼ਰ ਤੋਂ ਜੰਮਿਆ ਹੋਇਆ ਹੈ ਅਤੇ ਹਰ ਕੋਈ ਜਿਹੜਾ ਜਣਨ ਵਾਲੇ ਨਾਲ ਪ੍ਰੇਮ ਰੱਖਦਾ ਹੈ, ਉਹ ਉਸ ਨਾਲ ਵੀ ਪ੍ਰੇਮ ਰੱਖਦਾ ਹੈ ਜੋ ਉਸ ਤੋਂ ਜੰਮਿਆ ਹੈ। ਮੱਤੀ 16 ਦੀ 13 ਤੋਂ 16, ਲੋਕ ਮਨੁੱਖ ਦੇ ਪੁੱਤਰ ਨੂੰ ਕੀ ਆਖਦੇ ਹਨ? ਤੂੰ ਜਿਉਂਦੇ ਪਰਮੇਸ਼ਰ ਦਾ ਪੁੱਤਰ ਮਸੀਹ ਹੈ। ਨਬੀ ਨੇ ਕਿਹਾ, ਨਵੇਂ ਜਨਮ ਦਾ ਤਜਰਬਾ ਤੁਹਾਨੂੰ ਨਿੱਜੀ ਤੌਰ ਤੇ ਯਿਸੂ ਮਸੀਹ ਦਾ ਪ੍ਰਕਾਸ਼ਨ ਹਾਸਲ ਹੋਣਾ ਹੈ। ਮਸੀਹ ਪਰਮੇਸ਼ਰ ਦਾ ਪ੍ਰਗਟ ਕੀਤਾ ਹੋਇਆ ਭੇਤ ਹੈ। ਹੁਣ ਬਾਈਬਲ ਤੇ ਹਵਾਲਾ ਇੱਕ ਦੂਜੇ ਨਾਲ ਸਹਿਮਤ ਹਨ। ਇਹ ਵਿਸ਼ਵਾਸ ਕਰਨਾ ਕਿ ਭਾਈ ਬ੍ਰਾਨਹਮ ਇੱਕ ਨਬੀ ਹੈ, ਨਵਾਂ ਜਨਮ ਨਹੀਂ ਹੈ। ਭਾਈ, ਤੁਸੀਂ ਨਵਾਂ ਜਨਮ ਪਾ ਕੇ ਸਾਲਾਂ ਬੱਧੀ ਝੂਠੀ ਸਿੱਖਿਆ ਦਾ ਪ੍ਰਚਾਰ ਨਹੀਂ ਕਰ ਸਕਦੇ। ਇਹ ਬਿਲਕੁਲ ਵੀ ਮੇਲ ਨਹੀਂ ਖਾਂਦਾ। ਕਿਤੇ ਨਾ ਕਿਤੇ ਕੁਝ ਗੜਬੜ ਹੈ। ਪਹਿਲਾ ਪਤਰਸ 1 ਦੀ 23, ਕਿਉਂ ਜੋ ਤੁਸੀਂ ਨਾਸ਼ਵਾਨ ਤੁਖਮ ਤੋਂ ਨਹੀਂ, ਸਗੋਂ ਅਵਿਨਾਸ਼ੀ ਤੋਂ, ਪਰਮੇਸ਼ਰ ਦੇ ਵਚਨ ਦੇ ਰਾਹੀਂ ਜਿਹੜਾ ਜਿਉਂਦਾ ਅਤੇ ਸਥਿਰ ਹੈ, ਨਵੇਂ ਸਿਰਿਓਂ ਜਨਮੇ ਹੋ। ਨਵਾਂ ਜਨਮ ਪਾਉਣ ਦੇ ਲਈ ਤੁਹਾਨੂੰ ਪਹਿਲਾਂ ਅਵਿਨਾਸ਼ੀ ਬੀਜ ਨੂੰ ਲੱਭਣਾ ਪਵੇਗਾ। ਇਸ ਲਈ ਜਿਹੜੇ ਸੇਵਾਦਾਰ ਇਹ ਵਿਸ਼ਵਾਸ ਕਰਦੇ ਹਨ ਕਿ ਸੱਤ ਗੁਣ ਸੱਤ ਗਰਜਾਂ ਹਨ, ਉਹ ਗਲਤ ਹਨ ਅਤੇ ਧੋਖੇ ਵਿੱਚ ਹਨ। ਇਹ ਇੱਕ ਨਾਸ਼ਵਾਨ ਬੀਜ ਹੈ ਜੋ ਕਦੇ ਵੀ ਇੱਕ ਆਦਮੀ ਨੂੰ ਨਵਾਂ ਜਨਮ ਨਹੀਂ ਦਿਵਾ ਸਕਦਾ। ਇਸ ਤੋਂ ਪਹਿਲਾਂ ਕਿ ਕੋਈ ਆਦਮੀ ਨਵਾਂ ਜਨਮ ਪਾਉਣ ਬਾਰੇ ਸੋਚੇ ਵੀ, ਉਸ ਨੂੰ ਜ਼ਰੂਰ ਪਹਿਲਾਂ ਉਸ ਪ੍ਰਚਾਰਕ ਨੂੰ ਲੱਭਣਾ ਪਵੇਗਾ ਜੋ ਅਵਿਨਾਸ਼ੀ ਬੀਜ ਦਾ ਪ੍ਰਚਾਰ ਕਰ ਰਿਹਾ ਹੋਵੇ। ਸੱਤ ਗਰਜਾਂ ਸੱਤ ਗੁਣ ਹਨ, ਇੱਕ ਨਾਸ਼ਵਾਨ ਬੀਜ ਹੈ। ਇਹ ਸਿੱਖਿਆ ਵਚਨ ਦੇ ਉਲਟ ਹੈ। ਤੁਸੀਂ ਕਿਤੇ ਵੀ ਪਰਮੇਸ਼ਰ ਦੇ ਨਬੀ ਨੂੰ ਇਹ ਕਹਿੰਦੇ ਹੋਏ ਨਹੀਂ ਸੁਣ ਸਕਦੇ ਹੋ। ਇਹ ਮਨੁੱਖਾਂ ਦੁਆਰਾ ਘੜਿਆ ਹੋਇਆ ਤਰਜਮਾ ਹੈ। ਹੋਰ ਨਾਸ਼ਵਾਨ ਬੀਜ ਅਤੇ ਝੂਠੀਆਂ ਸਿੱਖਿਆਵਾਂ ਇਹ ਹਨ ਕਿ ਲਹੂ ਕਿਰਪਾ ਦੇ ਸਿੰਘਾਸਨ ਤੋਂ ਹਟ ਚੁੱਕਾ ਹੈ, ਕੋਈ ਹੋਰ ਸ਼ਕਤੀ ਦੁਲਹਨ ਦੇ ਕੋਲ ਆਉਣ ਵਾਲੀ ਨਹੀਂ ਹੈ ਅਤੇ ਆਖਰੀ ਬਾਰਿਸ਼ ਪਹਿਲਾਂ ਹੀ ਪੈ ਚੁੱਕੀ ਹੈ। ਪੁਲਪਟ ਦੇ ਪਿੱਛੇ ਜਾਣਾ ਅਤੇ ਇਹ ਕਹਿਣਾ ਕਿ ਇਸ ਬਾਰੇ ਬਹੁਤਾ ਨਾ ਸੋਚੋ ਕਿ ਕੀ ਕਿਹਾ ਗਿਆ ਹੈ, ਤੁਸੀਂ ਅਜੇ ਵੀ ਨਵਾਂ ਜਨਮ ਪਾਏ ਹੋਏ ਹੋ। ਤੁਹਾਨੂੰ ਕੁਝ ਆਤਮਿਕ ਜਾਗਰੂਕਤਾ ਦੀ ਲੋੜ ਹੈ। ਅਜਿਹੀਆਂ ਝੂਠੀਆਂ ਸਿੱਖਿਆਵਾਂ ਦੇ ਪ੍ਰਚਾਰਕਾਂ ਦੇ ਨਾਲ ਸੱਚਮੁੱਚ ਕੁਝ ਗੜਬੜ ਹੈ। ਉਹ ਆਦਮੀ ਜਿਹੜਾ ਪ੍ਰਚਾਰ ਕਰਦਾ ਹੈ ਕਿ ਲਹੂ ਕਿਰਪਾ ਦੇ ਸਿੰਘਾਸਨ ਤੋਂ ਹਟ ਚੁੱਕਾ ਹੈ, ਸੱਤ ਗਰਜਾਂ ਸੱਤ ਗੁਣ ਹਨ, ਆਖਰੀ ਬਾਰਿਸ਼ ਪਹਿਲਾਂ ਹੀ ਪੈ ਚੁੱਕੀ ਹੈ, ਦੁਲਹਨ ਦੀ ਬੇਦਾਰੀ ਬਿਨਾਂ ਕਿਸੇ ਪ੍ਰਗਟਾਵੇ ਦੇ ਚੱਲ ਰਹੀ ਹੈ ਅਤੇ ਫਿਰ ਨਵਾਂ ਜਨਮ ਪਾਏ ਹੋਣ ਦਾ ਦਾਅਵਾ ਕਰਦਾ ਹੈ, ਉਹ ਨਵਾਂ ਜਨਮ ਪਾਇਆ ਹੋਇਆ ਨਹੀਂ ਹੈ। ਉਹ ਤੁਹਾਨੂੰ ਨਵਾਂ ਜਨਮ ਨਹੀਂ ਦਿਵਾ ਸਕਦਾ ਹੈ। ਮੈਂ ਸਾਲਾਂ ਬੱਧੀ ਉਹਨਾਂ ਗੱਲਾਂ ਦਾ ਪ੍ਰਚਾਰ ਕੀਤਾ ਅਤੇ ਮੈਂ ਗੋਲ ਚੱਕਰ ਕੱਟ ਰਿਹਾ ਸੀ, ਇੱਕ ਜਜ਼ਬਾਤ ਤੋਂ ਦੂਜੇ ਵੱਲ, ਇੱਕ ਤਣਾਅ ਭਰੀ ਥੱਕੀ ਹੋਈ ਹਾਲਤ ਤੋਂ ਦੂਜੀ ਵੱਲ। ਮੇਰੇ ਕੋਲ ਕੋਈ ਰੱਬੀ ਪ੍ਰਕਾਸ਼ਨ ਨਹੀਂ ਸੀ। ਕੁਝ ਸਮੇਂ ਬਾਅਦ ਅੱਗ ਬੁਝ ਜਾਂਦੀ ਹੈ ਅਤੇ ਤੁਹਾਨੂੰ ਦੁਬਾਰਾ ਚਮਕਣ ਦੇ ਲਈ ਕੁਝ ਹੋਰ ਜਜ਼ਬਾਤਾਂ ਦੀ ਲੋੜ ਹੁੰਦੀ ਹੈ। ਇਹ ਉਹੀ ਹੈ ਜੋ ਇਸ ਕਿਸਮ ਦਾ ਝੂਠਾ ਪ੍ਰਕਾਸ਼ਨ ਇੱਕ ਕਲੀਸਿਆ ਦੇ ਨਾਲ ਅਤੇ ਇੱਕ ਸੇਵਾਦਾਰ ਦੇ ਨਾਲ ਕਰਦਾ ਹੈ।
ਅਸੀਂ ਕਿਸੇ ਵੀ ਕਿਸਮ ਦਾ ਸ਼ੁੱਧ ਅਤੇ ਪਵਿੱਤਰ ਜੀਵਨ ਨਹੀਂ ਜੀ ਸਕਦੇ ਸਾਂ। ਨਹੀਂ, ਬਿਲਕੁਲ ਨਹੀਂ। ਯਕੀਨਨ, ਮੈਂ ਸਾਲਾਂ ਬੱਧੀ ਉਹਨਾਂ ਚੀਜ਼ਾਂ ਦਾ ਪ੍ਰਚਾਰ ਕੀਤਾ, ਚੱਕਰਾਂ ਵਿੱਚ ਘੁੰਮਦਾ ਹੋਇਆ ਇਹ ਸੋਚਦਾ ਸਾਂ ਕਿ ਮੈਂ ਨਵਾਂ ਜਨਮ ਪਾਇਆ ਹੋਇਆ ਹੈ, ਜਦੋਂ ਤੱਕ ਧਾਰਮਿਕਤਾ ਦਾ ਇੱਕ ਪ੍ਰਚਾਰਕ ਅਵਿਨਾਸ਼ੀ ਬੀਜ ਦੇ ਨਾਲ ਮੇਰੇ ਰਾਹ ਵਿੱਚ ਨਹੀਂ ਆਇਆ ਅਤੇ ਉਸਨੇ ਮੈਨੂੰ ਹੋਰ ਵਧੀਆ ਢੰਗ ਦੇ ਨਾਲ ਰਾਹ ਨੂੰ ਵਿਖਾਇਆ। ਝੂਠੇ ਉਸਤਾਦ ਗਲਤ ਜਨਮ ਨੂੰ ਲਿਆਉਣਗੇ। ਅਜਿਹੀਆਂ ਝੂਠੀਆਂ ਧਾਰਨਾਵਾਂ ਕਰੋੜਾਂ ਲੋਕਾਂ ਨੂੰ ਗਲਤ ਜਨਮ ਵੱਲ ਲੈ ਜਾਂਦੀਆਂ ਹਨ। ਯੂਹੰਨਾ 3 ਦੀ 3 ਤੋਂ 5, ਜੇਕਰ ਕੋਈ ਮਨੁੱਖ ਨਵੇਂ ਸਿਰਿਓਂ ਨਾ ਜੰਮੇ। ਤੁਹਾਨੂੰ ਨਵੇਂ ਸਿਰੇ ਤੋਂ ਜਨਮ ਲੈਣਾ ਜ਼ਰੂਰੀ ਹੈ, ਪੇਜ ਨੰਬਰ 31। ਅਤੇ ਜੇ ਤੁਸੀਂ ਸੰਸਾਰ ਜਾਂ ਸੰਸਾਰ ਦੀਆਂ ਚੀਜ਼ਾਂ ਨੂੰ ਪਿਆਰ ਕਰਦੇ ਹੋ, ਤਾਂ ਤੁਸੀਂ ਅਜੇ ਵੀ ਇੱਕ ਸੂਰ ਹੋ। ਇਹ ਸਹੀ ਹੈ। ਤੁਹਾਡੀ ਜਾਨ ਨੂੰ ਬਦਲਣ ਦੇ ਲਈ ਪਰਮੇਸ਼ਵਰ ਦੀ ਸ਼ਕਤੀ ਦੀ ਲੋੜ ਪੈਣੀ ਹੈ। ਅੱਜ ਦੇ ਸੰਦੇਸ਼ ਵਿੱਚ ਇੱਕ ਸਮੱਸਿਆ ਇਹ ਹੈ ਕਿ ਬਹੁਤ ਸਾਰੇ ਲੋਕ ਇਹ ਸੋਚਦੇ ਹਨ ਕਿ ਉਹ ਵਿਦਵਾਨ ਹਨ, ਉਹਨਾਂ ਨੂੰ ਸਭ ਕੁਝ ਆਉਂਦਾ ਹੈ। ਮੈਂ ਉਦੋਂ ਤੋਂ ਸੰਦੇਸ਼ ਦੇ ਵਿੱਚ ਹਾਂ ਜਦੋਂ ਮੈਂ 14 ਸਾਲ ਦਾ ਇੱਕ ਛੋਟਾ ਜਿਹਾ ਮੁੰਡਾ ਸੀ ਅਤੇ ਲਗਭਗ 16 ਸਾਲਾਂ ਤੱਕ ਮੈਂ ਇਹੋ ਵਿਸ਼ਵਾਸ ਕਰਦਾ ਰਿਹਾ ਕਿ ਸੱਤ ਗਰਜਾਂ ਸੱਤ ਗੁਣ ਹਨ, ਪਰ ਉੱਥੇ ਇੱਕ ਸਮਾਂ ਅਜਿਹਾ ਆਇਆ ਕਿ ਮੈਨੂੰ ਸੱਚ ਦਾ ਪਤਾ ਲੱਗਾ। ਸੰਦੇਸ਼ ਦੇ ਇੱਕ ਸੱਚੇ ਪ੍ਰਚਾਰਕ ਨੇ ਮੈਨੂੰ ਦੱਸਿਆ ਕਿ ਅਜਿਹੀ ਸਿੱਖਿਆ ਵਚਨ ਦੇ ਉਲਟ ਹੈ ਅਤੇ ਇਹ ਕਿ ਮੈਂ ਇੱਕ ਝੂਠੀ ਸਿੱਖਿਆ ਦੇ ਪਿੱਛੇ ਚੱਲ ਰਿਹਾ ਹਾਂ। ਉਦੋਂ ਤੋਂ ਮੈਂ ਉਸ ਵਚਨ ਵਿਰੋਧੀ ਸਿੱਖਿਆ ਨੂੰ ਰੱਦ ਕਰਕੇ ਖੁਸ਼ ਹੋਇਆ। ਤੁਸੀਂ ਜੋ ਅਜਿਹੇ ਤਰਜਮੇ ਦੇ ਨਾਲ ਬੱਝੇ ਹੋਏ ਹੋ, ਇਸੇ ਤਰ੍ਹਾਂ ਕਰ ਸਕਦੇ ਹੋ। ਹਰ ਕਲੀਸਿਆ ਦੇ ਕੋਲ ਪੁਲਪਿਟ ਤੋਂ ਜੋ ਵੀ ਪ੍ਰਚਾਰ ਕੀਤਾ ਜਾਂਦਾ ਹੈ, ਉਸ ਦੁਆਰਾ ਨਵਾਂ ਜਨਮ ਪਾਉਣ ਦਾ ਤਜਰਬਾ ਹੋਵੇਗਾ। ਆਮੀਨ। ਜੋ ਕੁਝ ਵੀ ਪੁਲਪਿਟ ਤੋਂ ਪ੍ਰਚਾਰ ਕੀਤਾ ਜਾਂਦਾ ਹੈ, ਉਹ ਬੀਜ ਹੈ ਜੋ ਤੁਹਾਡੇ ਵਿੱਚ ਹੋਵੇਗਾ। ਤੁਸੀਂ ਆਪਣੇ ਪਾਸਟਰ ਨਾਲੋਂ ਉੱਚਾ ਨਹੀਂ ਜਾ ਸਕਦੇ। ਆਮੀਨ। ਬਿਲਕੁਲ ਜਿਵੇਂ ਇੱਕ ਪਾਸਟਰ ਧੋਖੇ ਵਿੱਚ ਹੈ, ਉਸੇ ਤਰ੍ਹਾਂ ਸਾਰੀ ਕਲੀਸਿਆ ਧੋਖੇ ਵਿੱਚ ਹੋਵੇਗੀ। ਮੈਂ ਇਹ ਕਹਿਣ ਲਈ ਸਮਾਂ ਲੈਂਦਾ ਹਾਂ ਕਿ ਸਾਰੇ ਸੰਸਾਰ ਦੀਆਂ ਕਲੀਸਿਆਵਾਂ ਜੋ ਵਿਸ਼ਵਾਸ ਕਰਦੀਆਂ ਹਨ ਕਿ ਸੱਤ ਗਰਜਾਂ ਸੱਤ ਗੁਣ ਹਨ, ਧੋਖੇ ਵਿੱਚ ਹਨ। ਨਿਊਯਾਰਕ ਤੋਂ ਮਿਆਮੀ ਤੱਕ, ਪੁਆਇੰਟ 14 ਤੋਂ ਟੋਬੈਗੋ ਤੱਕ, ਅਫਰੀਕਾ ਤੋਂ ਜਰਮਨੀ ਤੱਕ, ਸਾਰੇ ਧੋਖੇ ਵਿੱਚ ਹਨ। ਆਮੀਨ। ਤੁਹਾਨੂੰ ਤੋਬਾ ਕਰਨ ਦੀ ਲੋੜ ਹੈ। ਆਮੀਨ। ਆਓ ਵਚਨ ਨੂੰ ਦੇਖੀਏ। ਆਮੀਨ। ਪਰਮੇਸ਼ਰ ਦੇ ਲੋਕ ਅੱਜ ਸੱਚਾਈ ਦੁਆਰਾ ਆਜ਼ਾਦ ਕੀਤੇ ਜਾ ਸਕਦੇ ਹਨ। ਆਮੀਨ। ਪਰਮੇਸ਼ਰ ਦੇ ਨਾਮ ਦੀ ਮਹਿਮਾ ਹੋਵੇ। ਤੇਰਾ ਨਾਮ ਮੁਬਾਰਕ ਹੋਵੇ ਪ੍ਰਭੂ। ਝੂਠੀ ਸਿੱਖਿਆ ਦਾ ਪ੍ਰਚਾਰ ਕਰਦੇ ਹੋਣਾ ਅਤੇ ਨਵੇਂ ਜਨਮ ਨੂੰ ਪਾਉਣਾ, ਇਹ ਪੂਰੀ ਤਰ੍ਹਾਂ ਅਸੰਭਵ ਹੈ। ਮੈਂ ਤੁਹਾਨੂੰ ਦੱਸਦਾ ਹਾਂ, ਜੇਕਰ ਸੰਸਾਰ ਭਰ ਵਿੱਚ ਨਬੀ ਦੇ ਸੰਦੇਸ਼ ਨੂੰ ਪੜ੍ਹਨ ਵਾਲਾ ਕੋਈ ਵੀ ਸੇਵਾਦਾਰ ਜਾਂ ਬਹੁਤ ਸਾਰੇ ਸੇਵਾਦਾਰ ਇਸ ਤਰ੍ਹਾਂ ਦੇ ਤਰਜਮੇ ਨਾਲ ਅੱਗੇ ਆ ਸਕਦੇ ਹਨ, ਤਾਂ ਸੰਦੇਸ਼ ਵਿਚਲੇ ਬਹੁਤੇ ਪ੍ਰਚਾਰਕਾਂ ਦੀ ਬਹੁਤ ਬੁਰੀ ਹਾਲਤ ਹੈ। ਆਮੀਨ। ਉਹ ਗਰਜਾਂ ਦੇ ਪ੍ਰਚਾਰਕ ਆਪਣੇ ਝੂਠੇ ਜਨਮਾਂ ਦੇ ਕਾਰਨ ਉਹ ਇੱਕ ਸ਼ੁੱਧ ਅਤੇ ਪਵਿੱਤਰ ਜੀਵਨ ਨਹੀਂ ਜੀ ਸਕਦੇ। ਯਕੀਨਨ ਉਹ ਨਹੀਂ ਕਰ ਸਕਦੇ। ਕੁਝ ਲੋਕ ਸਦੂਮ ਦੇ ਪ੍ਰਭਾਵ ਹੇਠ ਆ ਗਏ ਹਨ ਅਤੇ ਜਨਾਹਕਾਰੀ ਵਿੱਚ ਡਿੱਗ ਪਏ।
ਪਹਿਲਾ ਯੂਹੰਨਾ 3 ਦੀ 9। ਹਰ ਕੋਈ ਜਿਹੜਾ ਪਰਮੇਸ਼ਰ ਤੋਂ ਜੰਮਿਆ ਹੈ, ਉਹ ਪਾਪ ਨਹੀਂ ਕਰਦਾ, ਕਿਉਂ ਜੋ ਉਹਦਾ ਬੀ ਉਸ ਵਿੱਚ ਰਹਿੰਦਾ ਹੈ ਅਤੇ ਉਹ ਪਾਪ ਨਹੀਂ ਕਰ ਸਕਦਾ, ਇਸ ਲਈ ਜੋ ਉਹ ਪਰਮੇਸ਼ਰ ਤੋਂ ਜੰਮਿਆ ਹੋਇਆ ਹੈ। ਭਾਈ, ਭਾਵੁਕਤਾ ਨਾਲ ਰੋਣਾ ਅਤੇ ਕੰਬਣਾ ਨਵੇਂ ਜਨਮ ਦਾ ਤਜਰਬਾ ਨਹੀਂ ਹੈ। ਨਵਾਂ ਜਨਮ ਤੁਹਾਨੂੰ ਨਿੱਜੀ ਤੌਰ ਤੇ ਯਿਸੂ ਮਸੀਹ ਦਾ ਪ੍ਰਕਾਸ਼ਨ ਹਾਸਲ ਹੋਣਾ ਹੈ। ਪਹਿਲਾ ਯੂਹੰਨਾ 5 ਦੀ 4। ਕਿਉਂ ਜੋ ਹਰੇਕ ਜਿਹੜਾ ਪਰਮੇਸ਼ਰ ਤੋਂ ਜੰਮਿਆ ਹੈ, ਉਹ ਸੰਸਾਰ ਉੱਤੇ ਫਤਿਹ ਪਾਉਂਦਾ ਹੈ, ਔਰ ਫਤਿਹ ਇਹ ਹੈ ਜਿਹਨੇ ਸੰਸਾਰ ਉੱਤੇ ਫਤਿਹ ਪਾਈ, ਅਰਥਾਤ ਸਾਡੀ ਨਿਹਚਾ। ਪਹਿਲਾ ਯੂਹੰਨਾ 2 ਦੀ 15 ਤੋਂ 17। ਸੰਸਾਰ ਨਾਲ ਮੋਹ ਨਾ ਰੱਖੋ, ਨਾ ਉਹਨਾਂ ਵਸਤਾਂ ਨਾਲ ਜੋ ਸੰਸਾਰ ਵਿੱਚ ਹਨ। ਜੋ ਕੋਈ ਸੰਸਾਰ ਨਾਲ ਮੋਹ ਰੱਖਦਾ ਹੋਵੇ, ਤਾਂ ਉਹਦੇ ਵਿੱਚ ਪਿਤਾ ਦਾ ਪ੍ਰੇਮ ਨਹੀਂ। ਕਿਉਂਕਿ ਸਭੋ ਕੁਝ ਜੋ ਸੰਸਾਰ ਵਿੱਚ ਹੈ, ਅਰਥਾਤ ਸਰੀਰ ਦੀ ਕਾਮਨਾ ਅਤੇ ਨੇਤਰਾਂ ਦੀ ਕਾਮਨਾ ਅਤੇ ਜੀਵਨ ਦਾ ਅਭਿਮਾਨ, ਸੋ ਪਿਤਾ ਤੋਂ ਨਹੀਂ, ਸਗੋਂ ਸੰਸਾਰ ਤੋਂ ਹੈ। ਅਤੇ ਸੰਸਾਰ ਨਾਲੇ ਉਹਦੀ ਕਾਮਨਾ ਬੀਤਦੀ ਜਾਂਦੀ ਹੈ, ਪਰ ਜਿਹੜਾ ਪਰਮੇਸ਼ਰ ਦੀ ਇੱਛਾ ਉੱਤੇ ਚੱਲਦਾ ਹੈ, ਉਹ ਸਦਾ ਤੀਕ ਕਾਇਮ ਰਹਿੰਦਾ ਹੈ। ਨਵਾਂ ਜਨਮ ਪਾਏ ਹੋਏ ਹੋਣਾ ਅਤੇ ਜ਼ਨਾਹਕਾਰੀ ਕਰਨਾ, ਇਹ ਪੂਰੀ ਤਰ੍ਹਾਂ ਅਸੰਭਵ ਹੈ। ਤੁਹਾਨੂੰ ਨਵੇਂ ਸਿਰੇ ਤੋਂ ਜਨਮ ਲੈਣਾ ਜ਼ਰੂਰੀ ਹੈ। ਪੇਜ ਨੰਬਰ 19, 31 ਦਸੰਬਰ 1961 ਸਨ। ਜਨਮ ਕੀ ਹੈ? ਨਵਾਂ ਜਨਮ। ਦੁਬਾਰਾ ਜਨਮ ਲੈਣ ਦੇ ਲਈ ਪਹਿਲਾਂ ਮਰਨਾ। ਅਤੇ ਜੇਕਰ ਤੁਸੀਂ ਸੰਸਾਰ ਦੀਆਂ ਚੀਜ਼ਾਂ ਆਪਣੇ ਅੰਦਰ ਰੱਖੀਆਂ ਹੋਈਆਂ ਹਨ, ਤਾਂ ਤੁਸੀਂ ਨਵਾਂ ਜਨਮ ਪਾਏ ਹੋਏ ਨਹੀਂ ਹੋ। ਅਤੇ ਉਹਨਾਂ ਸੰਸਾਰ ਦੀਆਂ ਚੀਜ਼ਾਂ ਨਾਲ ਜੋ ਅਜੇ ਵੀ ਤੁਹਾਡੇ ਉੱਤੇ ਲਟਕ ਰਹੀਆਂ ਹਨ, ਤੁਸੀਂ ਨਵਾਂ ਜਨਮ ਪਾਏ ਹੋਣ ਦਾ ਦਾਅਵਾ ਕਿਵੇਂ ਕਰਨ ਜਾ ਰਹੇ ਹੋ? ਮੇਰਾ ਪਹਿਲਾ ਪਾਸਟਰ ਜ਼ਨਾਹਕਾਰੀ ਵਿੱਚ ਡਿੱਗ ਪਿਆ ਅਤੇ ਕਲੀਸਿਆ ਦੋ ਹਿੱਸਿਆਂ ਵਿੱਚ ਵੰਡੀ ਗਈ। ਹੁਣ ਪਖੰਡੀ ਪ੍ਰਚਾਰਕ ਇੱਥੇ ਕਹਿ ਰਹੇ ਹਨ, ਬਸ ਸੋਟੀ ਨੂੰ ਹਟਾਓ ਅਤੇ ਉਹਨਾਂ ਉੱਤੇ ਪਿਆਰ ਦੀ ਵਰਖਾ ਕਰੋ, ਤਾਂ ਉਹ ਇੱਕ ਸੰਪੂਰਨ ਮਨੁੱਖ ਦੇ ਢਾਂਚੇ ਵਿੱਚ ਉਸਰਨਗੇ। ਮੈਂ ਕਹਿੰਦਾ ਹਾਂ, ਨਹੀਂ, ਪਹਿਲਾਂ ਬੀਜ ਦਾ ਸਹੀ ਹੋਣਾ ਜ਼ਰੂਰੀ ਹੈ। ਤੁਸੀਂ ਉਹਨਾਂ ਨੂੰ ਪਿਆਰ ਕਰ ਸਕਦੇ ਹੋ, ਪਰ ਜੇਕਰ ਉਹਨਾਂ ਦੇ ਕੋਲ ਕੋਈ ਬੁਰਾ ਜਾਂ ਗਲਤ ਬੀਜ ਹੈ, ਉਹ ਨਵਾਂ ਜਨਮ ਨਹੀਂ ਪਾ ਸਕਦੇ। ਇਹ ਸੇਵਾਦਾਰ ਜ਼ਨਾਹਕਾਰੀ ਵਿੱਚ ਰਿਹਾ ਅਤੇ ਅਸੀਂ ਉਸ ਨਾਲ ਪਿਆਰ ਨਾਲ ਪੇਸ਼ ਹੋਣ ਦੀ ਕੋਸ਼ਿਸ਼ ਕੀਤੀ। ਇਸ ਲਈ ਪ੍ਰੇਮ ਵਿੱਚ ਮੈਂ ਉਸ ਨਾਲ ਸੁਲ੍ਹਾ ਕਰਨ ਲਈ ਉਸ ਦੇ ਕੋਲ ਗਿਆ ਅਤੇ ਕਿਹਾ, ਭਰਾ, ਅਸਲ ਵਿੱਚ ਕੀ ਹੋਇਆ ਸੀ? ਮੈਨੂੰ ਦੱਸਿਆ ਗਿਆ ਸੀ ਕਿ ਤੂੰ ਇੱਕ ਸ਼ਾਦੀਸ਼ੁਦਾ ਔਰਤ ਦੇ ਨਾਲ ਇੱਕੋ ਚਾਦਰ ਹੇਠ ਰੰਗੇ ਹੱਥੀਂ ਫੜਿਆ ਗਿਆ। ਉਹ ਆਦਮੀ ਆਪਣੇ ਦਲਾਨ ਵਿੱਚ ਰਿਹਾ, ਉਹ ਕਦੇ ਵੀ ਮੈਨੂੰ ਮਿਲਣ ਲਈ ਹੇਠਾਂ ਨਹੀਂ ਆਇਆ। ਅਤੇ ਉਸਨੇ ਮੈਨੂੰ ਕਿਹਾ, ਤੈਨੂੰ ਪਹਿਲਾਂ ਪਤਾ ਕਰਨਾ ਚਾਹੀਦਾ ਹੈ ਕਿ ਚਾਦਰ ਦੇ ਹੇਠ ਮੈਂ ਕੱਪੜੇ ਪਾਏ ਹੋਏ ਸਨ ਜਾਂ ਮੈਂ ਨੰਗਾ ਸੀ। ਮੈਂ ਕਿਹਾ, ਮੈਨੂੰ ਕੋਈ ਪਰਵਾਹ ਨਹੀਂ, ਜੇਕਰ ਤੂੰ ਚਾਦਰ ਦੇ ਹੇਠਾਂ ਤਿੰਨ ਹਿੱਸਿਆਂ ਵਾਲੇ ਸੂਟ ਵਿੱਚ ਸੀ, ਤੂੰ ਦੋਸ਼ੀ ਹੈ। ਭਾਈ, ਕੋਈ ਵੀ ਸੇਵਾਦਾਰ ਜੋ ਚਾਦਰ ਦੇ ਹੇਠਾਂ ਕਿਸੇ ਔਰਤ ਦੇ ਨਾਲ ਫੜਿਆ ਜਾਂਦਾ ਹੈ ਜੋ ਉਸ ਦੀ ਪਤਨੀ ਨਹੀਂ ਹੈ, ਮੈਨੂੰ ਇਸ ਗੱਲ ਦੀ ਪਰਵਾਹ ਨਹੀਂ ਕਿ ਉਸਨੇ ਤਿੰਨ ਹਿੱਸਿਆਂ ਵਾਲਾ ਸੂਟ ਪਾਇਆ ਹੈ ਜਾਂ ਨਹੀਂ, ਉਹ ਦੋਸ਼ੀ ਹੈ। ਸਿਰਫ ਇਹੀ ਸੋਚਣਾ ਕਿ ਤੁਸੀਂ ਇੱਕ ਆਦਮੀ ਹੁੰਦੇ ਹੋਏ ਕਿਸੇ ਹੋਰ ਦੀ ਪਤਨੀ ਦੇ ਨਾਲ ਬਿਸਤਰ ਉੱਤੇ ਇੱਕ ਚਾਦਰ ਹੇਠਾਂ, ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ।
ਮੱਤੀ 5 ਦੀ 28। ਪਰ ਮੈਂ ਤੁਹਾਨੂੰ ਆਖਦਾ ਹਾਂ ਕਿ ਜੋ ਕੋਈ ਤੀਵੀਂ ਨੂੰ ਬੁਰੀ ਇੱਛਾ ਨਾਲ ਵੇਖਦਾ ਹੈ, ਸੋ ਤਦੋਂ ਹੀ ਆਪਣੇ ਮਨੋਂ ਉਹਦੇ ਨਾਲ ਜਨਾਹ ਕਰ ਚੁੱਕਿਆ। ਸਾਡੇ ਆਦਮੀਆਂ ਦੇ ਲਈ ਦੂਜੇ ਆਦਮੀਆਂ ਦੇ ਘਰ ਜਾਣਾ ਜਦੋਂ ਉਹਨਾਂ ਦੀਆਂ ਪਤਨੀਆਂ ਘਰ ਇਕੱਲੀਆਂ ਹੋਣ, ਇਹ ਵਚਨ ਦੇ ਉਲਟ ਹੈ। ਫਿਰ ਬਿਸਤਰ ਦੇ ਉੱਤੇ ਇੱਕ ਚਾਦਰ ਦੇ ਹੇਠ ਸੌਣਾ ਤਾਂ ਬਹੁਤ ਦੂਰ ਦੀ ਗੱਲ ਹੈ। ਤੁਸੀਂ ਵੇਖਦੇ ਹੋ ਕਿ ਮੈਂ ਇਸ ਝੂਠੀ ਸਿੱਖਿਆ ਨੂੰ ਗਲਤ ਸਾਬਤ ਕਰ ਰਿਹਾ ਹਾਂ। ਮੈਂ ਇੱਕ ਗਲਤ ਬੀਜ, ਇੱਕ ਨਾਸ਼ਵਾਨ ਬੀਜ ਦਾ ਖੁਲਾਸਾ ਕਰ ਰਿਹਾ ਹਾਂ। ਜਦ ਮੈਂ ਉਸ ਨੂੰ ਕਿਹਾ, "ਭਾਈ, ਤੈਨੂੰ ਪੁਲਪਟ ਤੋਂ ਥੱਲੇ ਉਤਰਨਾ ਪਵੇਗਾ, ਤੂੰ ਇਸ ਹਾਲਤ ਵਿੱਚ ਪ੍ਰਚਾਰ ਨਹੀਂ ਕਰ ਸਕਦਾ," ਉਸਨੇ ਮੈਨੂੰ ਕਿਹਾ, "ਕੀ ਅਜਿਹਾ ਹੈ? ਮੈਂ ਅਜੇ ਵੀ ਨਵਾਂ ਜਨਮ ਪਾਇਆ ਹੋਇਆ ਹੈ।" ਉਸਨੇ ਆਪਣਾ ਜਨਮ ਕਦੇ ਨਹੀਂ ਛੱਡਿਆ। ਉਸਨੇ ਕਿਹਾ, ਇੱਕ ਧਰਮੀ ਮਨੁੱਖ ਸੱਤ ਵਾਰ ਡਿੱਗੇਗਾ, ਸੱਤ ਵਾਰੀ ਜਨਾਹਕਾਰੀ ਵਿੱਚ ਡਿੱਗੇਗਾ। ਉਹ ਹੁਣ ਉੱਤਰ ਪੂਰਬੀ ਟ੍ਰਿਨਿਡਾਡ ਦੇ ਇੱਕ ਦੂਰ ਦੁਰਾਡੇ ਕਸਬੇ ਵਿੱਚ ਪ੍ਰਚਾਰ ਕਰਦਾ ਹੈ। ਹੁਣ ਇਹ ਇੱਕ ਬਹਾਨਾ ਹੈ ਜੋ ਇਹ ਜਨਾਹਕਾਰ ਆਦਮੀ ਬਣਾਉਂਦੇ ਹਨ। ਵੇਖੋ, ਉਹ ਕਹਿ ਰਿਹਾ ਹੈ ਕਿ ਉਸਨੇ ਜਥੇਬੰਦੀਆਂ ਵਿੱਚ ਨਵਾਂ ਜਨਮ ਪਾਇਆ ਸੀ। ਇਹ ਨਵੇਂ ਜਨਮ ਦਾ ਤਜਰਬਾ ਸੀ ਜੋ ਉਸ ਨੂੰ ਸੰਦੇਸ਼ ਵੱਲ ਲੈ ਕੇ ਗਿਆ। ਇਹ ਇੱਕ ਗਲਤ ਤਰਜਮਾ ਹੈ। ਉੱਥੇ ਹਾਸਲ ਹੋਇਆ ਜਨਮ ਤੁਹਾਡੀ ਅਗਵਾਈ ਇਸ ਸੰਦੇਸ਼ ਵੱਲ ਨਹੀਂ ਕਰ ਸਕਦਾ। ਇਹ ਤੁਹਾਨੂੰ ਸਹੀ, ਸੱਚਾ, ਅਵਿਨਾਸ਼ੀ ਬੀਜ ਨਹੀਂ ਦੇ ਸਕਦਾ। ਜਥੇਬੰਦੀਆਂ ਦਾ ਨਵੇਂ ਜਨਮ ਦੇ ਤਜਰਬੇ ਵਿੱਚ ਨਾਸ਼ਵਾਨ ਬੀਜ ਹੈ। ਭਰਾਵੋ, ਇੱਥੇ ਕੈਥੋਲਿਕ, ਬੈਪਟਿਸਟ, ਪੈਂਟੀਕੋਸਟਲ ਹਨ ਜੋ ਆਪਣੇ ਜਥੇਬੰਦੀਆਂ ਦੇ ਜਨਮਾਂ ਦੇ ਨਾਲ ਆਏ ਅਤੇ ਸੰਦੇਸ਼ ਦੇ ਹੇਠ ਇਕੱਠੇ ਹੋਏ ਹਨ। ਜਥੇਬੰਦੀਆਂ ਦੇ ਜਨਮ ਵਿੱਚ ਕੋਈ ਬਚਾਉਣ ਵਾਲੀ ਸ਼ਕਤੀ ਨਹੀਂ ਹੈ। ਇਸ ਲਈ ਇਹੀ ਉਹ ਕਾਰਨ ਹੈ ਕਿ ਕਿਉਂ ਉਹ ਇਸ ਤਰ੍ਹਾਂ ਜਨਾਹਕਾਰੀ ਵਿੱਚ ਡਿੱਗ ਰਹੇ ਹਨ। ਤੁਹਾਨੂੰ ਨਵੇਂ ਸਿਰੇ ਤੋਂ ਜਨਮ ਲੈਣਾ ਜ਼ਰੂਰੀ ਹੈ। ਪੇਜ ਨੰਬਰ 37। ਨਵਾਂ ਜਨਮ ਪਾਏ ਹੋਏ ਮਸੀਹੀ ਮਸੀਹ ਦੇ ਢਾਂਚੇ ਵਿੱਚ ਉਸਰਦੇ ਹਨ, ਜਿਵੇਂ ਉਹ ਜਿਉਂਦੇ ਹਨ। ਉਹ ਨਵਾਂ ਜਨਮ ਪਾਏ ਹੋਏ ਹੁੰਦੇ ਹਨ ਅਤੇ ਉਹਨਾਂ ਦਾ ਜੀਵਨ ਇੱਕ ਛੋਟੇ ਬੱਚੇ ਦੇ ਵਾਂਗ ਆਕਾਰ ਲੈਣਾ ਸ਼ੁਰੂ ਕਰਦਾ ਹੈ। ਇਹ ਰੂਪ ਲੈਂਦਾ ਹੈ ਅਤੇ ਵਧਣਾ ਸ਼ੁਰੂ ਕਰਦਾ ਹੈ। ਰੋਮੀਆਂ 9 ਦੀ 29। ਜੇ ਸੈਨਾ ਦੇ ਪ੍ਰਭੂ ਨੇ ਸਾਡੇ ਲਈ ਅੰਸ਼ ਨਾ ਛੱਡੀ ਹੁੰਦੀ, ਤਾਂ ਅਸੀਂ ਇਸ ਸਦੂਮ ਵਰਗੇ ਹੋ ਜਾਂਦੇ ਅਤੇ ਅਮੋਰਾ ਜਿਹੇ ਬਣ ਜਾਂਦੇ। ਸੱਚਮੁੱਚ ਉਹ ਜਿਹੜੇ ਪਰਮੇਸ਼ਰ ਤੋਂ ਪੈਦਾ ਹੋਏ ਹਨ, ਉਹ ਪਾਪ ਨਹੀਂ ਕਰ ਸਕਦੇ। ਇਹ ਆਦਮੀ ਇਹ ਕਹਿਣ ਦੇ ਯੋਗ ਨਹੀਂ ਹਨ ਕਿ ਉਹ ਨਵਾਂ ਜਨਮ ਪਾਏ ਹੋਏ ਹਨ। ਬਿਲਕੁਲ ਨਹੀਂ। ਉਹ ਨਵੇਂ ਜਨਮ ਦੇ ਤਜਰਬੇ ਦੀਆਂ ਲੋੜਾਂ ਉੱਤੇ ਖਰੇ ਨਹੀਂ ਉਤਰਦੇ ਹਨ। ਉਹਨਾਂ ਸਾਰਿਆਂ ਦੇ ਕੋਲ ਇੱਕ ਨਾਸ਼ਵਾਨ ਬੀਜ ਅਤੇ ਇੱਕ ਨਾਸ਼ਵਾਨ ਜਨਮ ਹੈ। ਕਿਸੇ ਵੀ ਪੈਮਾਨੇ ਵਿੱਚ ਪਿਆਰ ਉਹਨਾਂ ਦੀ ਮਦਦ ਨਹੀਂ ਕਰੇਗਾ ਜਦੋਂ ਤੱਕ ਉਸ ਬੀਜ ਨੂੰ ਬਦਲਿਆ ਨਹੀਂ ਜਾਂਦਾ। ਮੈਂ ਮੰਨਦਾ ਹਾਂ ਕਿ ਸਾਡੇ ਵਿੱਚੋਂ ਕੁਝ ਅਜਿਹੇ ਸਨ। ਮੈਂ ਉਸ ਭ੍ਰਿਸ਼ਟਾਚਾਰ ਦੇ ਵਿੱਚੋਂ ਬਾਹਰ ਆਇਆ ਹਾਂ। ਮੈਂ ਉਸ ਗਲਤ ਜਨਮ ਦੇ ਧੋਖੇ ਦੀ ਗਹਿਰਾਈ ਨੂੰ ਜਾਣਦਾ ਹਾਂ।
ਹੁਣ ਇੱਥੇ ਕੁਝ ਹੋਰ ਝੂਠੀਆਂ ਸਿੱਖਿਆਵਾਂ ਹਨ ਜਿਨ੍ਹਾਂ ਦਾ ਸੱਤ ਗਰਜ਼ਾਂ ਦੇ ਪ੍ਰਚਾਰਕ ਵਿਸ਼ਵਾਸ ਕਰਦੇ ਅਤੇ ਪ੍ਰਚਾਰ ਕਰਦੇ ਹਨ। ਸੱਤ ਜਿਉਂਦੀਆਂ ਆਵਾਜ਼ਾਂ ਸੱਤ ਕਲੀਸੇ ਕਾਲਾਂ ਦੇ ਸੰਦੇਸ਼ਵਾਹਕਾਂ ਲਈ ਹਨ। ਬੇਸ਼ੱਕ ਇਹ ਵਚਨ ਦੇ ਉਲਟ ਹੈ। ਅੱਧੇ ਘੰਟੇ ਦੀ ਚੁੱਪ 1985 ਸਨ ਵਿੱਚ ਖਤਮ ਹੋ ਗਈ ਸੀ। ਉਹਨਾਂ ਨੇ ਗਣਿਤ ਦਾ ਹਿਸਾਬ ਕਿਵੇਂ ਲਗਾਇਆ, ਮੈਂ ਨਹੀਂ ਜਾਣਦਾ। ਉਹ ਕਿਵੇਂ ਇਸ ਜਵਾਬ ਦੇ ਨਾਲ ਉੱਪਰ ਆਏ ਕਿ ਅੱਧੇ ਘੰਟੇ ਦੀ ਚੁੱਪ ਖਤਮ ਹੋ ਚੁੱਕੀ ਹੈ। ਮੈਂ ਉਸ ਨੂੰ ਉਦੋਂ ਸੁਣਿਆ ਜਦੋਂ ਮੈਂ 1985 ਅਤੇ 86 ਵਿੱਚ ਮਿਆਮੀ ਵਿੱਚ ਇੱਕ ਸੰਮੇਲਨ ਵਿੱਚ ਸੀ। ਉਹ ਪ੍ਰਚਾਰ ਕਰ ਰਹੇ ਸਨ ਕਿ ਅੱਧੇ ਘੰਟੇ ਦੀ ਚੁੱਪ ਖਤਮ ਹੋ ਚੁੱਕੀ ਹੈ। ਇਹ ਸਾਰੀਆਂ ਚੀਜ਼ਾਂ ਜੋ ਵਚਨ ਦੇ ਉਲਟ ਹਨ, ਕਦੇ ਵੀ ਲੋਕਾਂ ਨੂੰ ਨਵਾਂ ਜਨਮ ਨਹੀਂ ਦਵਾ ਸਕਦੀਆਂ। ਉਹ ਇਹ ਵਿਸ਼ਵਾਸ ਕਰਦੇ ਸਨ ਕਿ ਮੋਹਰਬੰਦ ਕਰਨ ਦੀ ਬੇਦਾਰੀ 1980 ਦੇ ਦਹਾਕੇ ਦੇ ਸ਼ੁਰੂ ਵਿੱਚ ਹੋਈ ਸੀ ਅਤੇ ਚੈਰਿਟੀ, ਚੋਟੀ ਦਾ ਪੱਥਰ, ਦੁਬਾਰਾ ਰਾਹ ਤੇ ਸਵਾਰੀ ਕਰਦੇ ਹੋਏ ਇੱਥੇ ਹੈ। ਇਸ ਵੇਲੇ ਕੋਈ ਵੀ ਰਾਹ ਤੇ ਸਵਾਰੀ ਨਹੀਂ ਕਰ ਰਿਹਾ ਹੈ। ਤੁਸੀਂ ਕਿਸ ਤਰ੍ਹਾਂ ਨਿਰਬਲ ਹੁੰਦੇ ਹੋਏ ਰਾਹ ਤੇ ਸਵਾਰੀ ਕਰ ਸਕਦੇ ਹੋ ਅਤੇ ਕਿਵੇਂ ਇਸ ਨੂੰ ਸਧਾਰਨਤਾ ਹੀ ਕਹਿ ਸਕਦੇ ਹੋ? ਨਹੀਂ, ਜਦੋਂ ਤੁਸੀਂ ਇਸ ਰਾਹ ਤੇ ਸਵਾਰੀ ਕਰਦੇ ਹੋ ਤਾਂ ਤੁਸੀਂ ਸ਼ਕਤੀ ਵਿੱਚ ਇਸ ਰਾਹ ਦੇ ਉੱਪਰ ਸਵਾਰੀ ਕਰਦੇ ਹੋ। ਇਹ ਸਭ ਸ਼ੈਤਾਨ ਦੀਆਂ ਸਿੱਖਿਆਵਾਂ ਹਨ। ਇਹ ਕਦੇ ਵੀ ਇੱਕ ਆਦਮੀ ਨੂੰ ਨਵਾਂ ਜਨਮ ਨਹੀਂ ਦਵਾ ਸਕਦੀਆਂ ਹਨ। ਜਿਵੇਂ ਮੈਂ ਕਿਹਾ ਸੀ, 1985 ਅਤੇ 86 ਦੇ ਵਿੱਚ ਮੈਂ ਸੱਤ ਗਰਜ਼ਾਂ ਦੀ ਬੇਦਾਰੀ ਦੇ ਸੰਮੇਲਨਾਂ ਵਿੱਚ ਗਿਆ ਸਾਂ ਅਤੇ ਮੈਂ ਇਹ ਦੇਖ ਕੇ ਬਹੁਤ ਨਿਰਾਸ਼ ਹੋਇਆ ਕਿ ਕਿਵੇਂ ਸੰਸਾਰਿਕਤਾ ਨੇ ਨਿਊਯਾਰਕ ਅਸੈਂਬਲੀ ਉੱਤੇ ਕਬਜ਼ਾ ਕਰ ਲਿਆ ਹੈ। ਪਹਿਲਾ ਯੂਹੰਨਾ 5 ਦੀ 4। ਕਿਉਂ ਜੋ ਹਰੇਕ ਜਿਹੜਾ ਪਰਮੇਸ਼ਰ ਤੋਂ ਜੰਮਿਆ ਹੈ, ਉਹ ਸੰਸਾਰ ਉੱਤੇ ਫਤਿਹ ਪਾਉਂਦਾ ਹੈ, ਔਰ ਫਤਿਹ ਇਹ ਹੈ ਜਿਹਨੇ ਸੰਸਾਰ ਉੱਤੇ ਫਤਿਹ ਪਾਈ, ਅਰਥਾਤ ਸਾਡੀ ਨਿਹਚਾ। ਭਰਾਵੋ, ਸਾਡੇ ਵਿੱਚ ਕਮੀਆਂ ਅਤੇ ਗਲਤੀਆਂ ਸਨ, ਪਰ ਜਦੋਂ ਮੈਂ ਨਿਊਯਾਰਕ ਵਿੱਚ ਗਿਆ ਅਤੇ ਦੇਖਿਆ ਕਿ ਔਰਤਾਂ ਨੇ ਕੀ ਪਹਿਨਿਆ ਹੋਇਆ ਸੀ ਅਤੇ ਕਲੀਸਿਆ ਵਿੱਚ ਕੀ ਹੋ ਰਿਹਾ ਸੀ, ਮੈਨੂੰ ਅਹਿਸਾਸ ਹੋਇਆ ਕਿ ਅਸੀਂ ਉਹਨਾਂ ਨਾਲੋਂ ਬਹੁਤ ਸਹੀ ਹਾਂ। ਪਾਸਟਰ ਦੀ ਪਤਨੀ ਅਤੇ ਕੁੜੀਆਂ ਨੇ ਸਭ ਤੋਂ ਉੱਚੀ ਅੱਡੀ ਵਾਲੀਆਂ ਜੁੱਤੀਆਂ ਪਹਿਨੀਆਂ ਹੋਈਆਂ ਸਨ। ਸਭਾ ਦੇ ਲੋਕਾਂ ਨੇ ਪਾਰਦਰਸ਼ੀ ਕੱਪੜੇ ਪਹਿਨੇ ਹੋਏ ਸਨ, ਜਿੰਨੇ ਤੰਗ ਇਹ ਹੋ ਸਕਦੇ ਸਨ। ਔਰਤਾਂ ਆਪਣੇ ਭਰਵੱਟੇ ਬਣਾ ਰਹੀਆਂ ਸਨ। ਮੇਕਅਪ ਤਾਂ ਨਿਊਯਾਰਕ ਵਿੱਚ ਆਮ ਸੀ। ਸ਼ੁਰੂ ਕਰਨ ਦੇ ਲਈ ਜਦੋਂ ਮੈਂ ਉੱਥੇ ਪਹੁੰਚਿਆ ਤਾਂ ਇੱਕ ਡੀਕਨ ਮੈਨੂੰ ਦਰਵਾਜ਼ੇ ਤੇ ਮਿਲਿਆ ਅਤੇ ਕਿਹਾ, "ਪਾਸਟਰ ਕਹਿੰਦਾ ਹੈ ਤੁਸੀਂ ਜਗਿਆਸੂ ਲੋਕ ਹੋ ਅਤੇ ਬਹੁਤ ਜ਼ਿਆਦਾ ਗੱਲਾਂ ਕਰਨੀਆਂ ਪਸੰਦ ਕਰਦੇ ਹੋ। ਕਿਰਪਾ ਕਰਕੇ ਕੋਈ ਟਿੱਪਣੀ ਨਾ ਕਰਨਾ। ਜੋ ਕੁਝ ਵੀ ਤੁਸੀਂ ਇੱਥੇ ਦੇਖਦੇ ਹੋ, ਉਸ ਬਾਰੇ ਕੁਝ ਨਾ ਕਹਿਣਾ।" ਇਹ ਦਰਵਾਜ਼ੇ ਤੇ ਖੜੇ ਡੀਕਨ ਦੀ ਹਦਾਇਤ ਸੀ। ਭਾਈ, ਇਹ ਅਦਭੁਤ ਹੈ। ਤੁਸੀਂ ਜਾਣਦੇ ਹੋ, ਅਸੀਂ ਘਰ ਘਰ ਮੁਲਾਕਾਤ ਕਰਨ ਲਈ ਗਏ ਸਾਂ ਅਤੇ ਕੁਝ ਪਤਨੀਆਂ ਪਾਰਦਰਸ਼ੀ ਨਾਈਟ ਗਾਊਨ ਵਿੱਚ ਬਾਹਰ ਆਈਆਂ ਅਤੇ ਸਾਨੂੰ ਕੌਫੀ ਪੇਸ਼ ਕੀਤੀ। ਉੱਥੇ ਇਹ ਕੋਈ ਸਮੱਸਿਆ ਨਹੀਂ ਹੈ। ਇਸ ਤਰ੍ਹਾਂ ਉਹਨਾਂ ਨੇ ਉੱਥੇ ਕੀਤਾ। ਕੋਈ ਪਵਿੱਤਰਤਾ ਹੀ ਨਹੀਂ, ਕੋਈ ਸ਼ਰਮ ਨਹੀਂ। ਮੈਂ ਟ੍ਰਿਨੀਡਾਡ ਦੇ ਵਿੱਚ ਕਿਸੇ ਵੀ ਭਰਾ ਦੇ ਘਰ ਅਜਿਹਾ ਤਜਰਬਾ ਨਹੀਂ ਕੀਤਾ ਸੀ। ਉੱਥੇ ਹਰ ਘਰ ਦੇ ਵਿੱਚ ਇੱਕ ਟੈਲੀਵਿਜ਼ਨ ਸੀ। ਐਤਵਾਰ ਨੂੰ ਸਭਾ ਤੋਂ ਬਾਅਦ ਉੱਥੇ ਘੰਟਿਆਂ ਬੱਧੀ ਖੇਡਾਂ ਦੇ ਪ੍ਰੋਗਰਾਮ ਦੇਖਦੇ ਸਨ।
ਇਸ ਤੋਂ ਬਾਅਦ ਜੋ ਵੀ ਫਿਲਮ ਆਉਂਦੀ, ਉਹ ਉਹਨਾਂ ਨੂੰ ਵੇਖਦੇ ਸਨ। ਇਹ ਉੱਥੇ ਆਮ ਗੱਲ ਹੈ। ਇਹ ਉਹਨਾਂ ਦੀ ਜੀਵਨ ਸ਼ੈਲੀ ਦਾ ਹਿੱਸਾ ਹੈ। ਫਿਰ ਉਹ ਤੁਹਾਨੂੰ ਆਪਣੇ ਕੰਮ ਤੱਕ ਮਤਲਬ ਰੱਖਣ ਲਈ ਕਹਿੰਦੇ ਹਨ, ਭਾਈ, ਮੇਰੀਆਂ ਭੈਣਾਂ ਤੇ ਭਰਾਵਾਂ ਦਾ ਕੀ ਹਾਲ ਹੈ, ਇਹ ਵੀ ਮੇਰਾ ਕੰਮ ਹੈ। ਇਹ ਸ਼ਬਦ ਲੋਕਾਂ ਨੂੰ ਬਾਹਰ ਬੋਲਣ ਤੋਂ ਰੋਕਣ ਦੇ ਲਈ ਹਨ, ਪਰ ਪਰਮੇਸ਼ਵਰ ਦੀ ਕਿਰਪਾ ਨਾਲ ਅਸੀਂ ਇੱਥੇ ਸੇਵਾਦਾਰਾਂ ਦਾ ਇੱਕ ਸਮੂਹ ਹਾਂ ਜੋ ਖੁੱਲ੍ਹ ਕੇ ਬੋਲ ਰਹੇ ਹਾਂ। ਔਰਤਾਂ ਨੂੰ ਸੁਹਾਵਣੀ ਪੋਸ਼ਾਕ ਪਹਿਨਣੀ ਚਾਹੀਦੀ ਹੈ। ਨਬੀ ਨੇ ਉੱਚੀ ਅੱਡੀ ਵਾਲੀਆਂ ਜੁੱਤੀਆਂ, ਉਹਨਾਂ ਦੇ ਵਾਲ ਕਟਵਾਉਣ, ਭਰਮੱਟੇ ਬਣਾਉਣ, ਸੁੰਦਰ ਦਿਖਣ ਲਈ ਮੇਕਅਪ ਦੀ ਵਰਤੋਂ ਕਰਨ ਦੀ ਨਿੰਦਿਆ ਕੀਤੀ। ਉਹਨਾਂ ਨੇ ਪਵਿੱਤਰਤਾਈ ਦੇ ਸੰਦੇਸ਼ ਨੂੰ ਸ਼ਰਮ ਅਤੇ ਬਦਨਾਮੀ ਵਿੱਚ ਬਦਲ ਦਿੱਤਾ ਹੈ। ਤੁਹਾਨੂੰ ਪਤਾ ਨਹੀਂ ਲੱਗਣਾ ਕਿ ਤੁਸੀਂ ਇੱਕ ਪੈਂਟੀਕੋਸਟਲ ਕਲੀਸਿਆ ਵਿੱਚ ਹੋ ਜਾਂ ਇੱਕ ਬੈਪਟਿਸਟ ਕਲੀਸਿਆ ਵਿੱਚ ਹੋ। ਉਹ ਇੰਨੇ ਸੰਸਾਰ ਨਾਲ ਭਰੇ ਹੋਏ ਹਨ। ਸੰਗੀਤ rock and roll, calypso, African ਅਤੇ ਸਪੈਨਿਸ਼ ਬੀਟਾਂ ਵਿੱਚ ਚਲਾਇਆ ਜਾਂਦਾ ਹੈ। ਇਹੀ ਹੈ ਜੋ ਮੈਂ ਨਿਊਯਾਰਕ ਵਿੱਚ ਪਾਇਆ ਅਤੇ ਇਸ ਨੂੰ ਹੀ ਮੈਂ ਘਰ ਵਿੱਚ ਵਾਪਸ ਲਿਆਂਦਾ। ਮੇਰੇ ਘਰ ਵਿੱਚ ਪਹਿਲਾਂ ਕਦੇ ਟੈਲੀਵਿਜ਼ਨ ਨਹੀਂ ਸੀ। ਮੈਂ ਘਰ ਵਾਪਸ ਆਉਣ ਤੋਂ ਤੁਰੰਤ ਬਾਅਦ ਇੱਕ ਖਰੀਦਿਆ। ਇਹ ਉਦੋਂ ਹੀ ਹੈ ਜਦੋਂ ਧਾਰਮਿਕਤਾ ਦਾ ਇੱਕ ਪ੍ਰਚਾਰਕ ਮੇਰੇ ਰਾਹ ਵਿੱਚੋਂ ਲੰਘਿਆ ਅਤੇ ਮੈਨੂੰ ਯਾਦ ਦਿਵਾਇਆ ਕਿ ਨਬੀ ਨੇ ਟੈਲੀਵਿਜ਼ਨ ਨੂੰ ਇੱਕ ਅੱਖ ਵਾਲਾ ਰਾਖਸ਼ ਕਿਹਾ ਹੈ, ਤਾਂ ਮੈਂ ਇਸ ਨੂੰ ਆਪਣੇ ਘਰ ਵਿੱਚੋਂ ਬਾਹਰ ਸੁੱਟ ਦਿੱਤਾ। ਸਾਰੀ ਸਭਾ ਨੇ ਵੀ ਆਪਣੇ ਟੈਲੀਵਿਜ਼ਨਾਂ ਤੋਂ ਛੁਟਕਾਰਾ ਪਾਇਆ। ਭਰਾਵੋ, ਲੋਕ ਸੰਦੇਸ਼ ਵਿੱਚ ਕੁਝ ਖਾਸ ਆਦਮੀਆਂ ਦੇ ਪ੍ਰਭਾਵ ਨੂੰ ਘੱਟ ਸਮਝ ਰਹੇ ਹਨ। ਜਦੋਂ ਮੈਂ ਨਿਊਯਾਰਕ ਅਤੇ ਮਿਆਮੀ ਤੋਂ ਵਾਪਸ ਆਇਆ, ਇਹ ਦੇਖਣ ਤੋਂ ਬਾਅਦ ਕਿ ਉੱਥੇ ਕਲੀਸਿਆ ਵਿੱਚ ਕੀ ਹੋਇਆ, ਮੈਂ ਘਰ ਵਿੱਚ ਚੀਜ਼ਾਂ ਨੂੰ ਬਦਲਿਆ ਅਤੇ ਸੰਸਾਰ ਦਾ ਨਮੂਨਾ ਅਪਣਾਇਆ। ਇੱਥੇ ਕਿੰਨੇ ਲੋਕ ਮੇਰੀ ਗਵਾਹੀ ਦੇ ਸਕਦੇ ਹਨ? ਅਸੀਂ ਅਜਿਹੇ ਲੋਕ ਨਹੀਂ ਸਾਂ। ਸਾਡੇ ਵਿੱਚ ਕਮੀਆਂ ਅਤੇ ਗਲਤੀਆਂ ਸਨ, ਪਰ ਸਾਡੇ ਮਿਆਰ ਉਹਨਾਂ ਤੋਂ ਉੱਚੇ ਸਨ। ਉੱਥੇ ਮੈਂ ਕਿਹਾ, ਇੱਥੇ ਇੱਕ ਸੇਵਾਦਾਰ ਹੈ ਜਿਸ ਤੇ ਮੈਂ ਭਰੋਸਾ ਕਰ ਸਕਦਾ ਹਾਂ। ਕਈ ਵਾਰ ਅਸੀਂ ਸ਼ੈਤਾਨ ਤੇ ਭਰੋਸਾ ਕਰ ਲੈਂਦੇ ਹਾਂ ਅਤੇ ਇਹ ਨਹੀਂ ਜਾਣਦੇ ਕਿ ਇਹ ਸ਼ੈਤਾਨ ਹੈ। ਮੈਂ ਤੁਹਾਨੂੰ ਦੱਸਦਾ ਹਾਂ, ਜਦੋਂ ਵੀ ਕੋਈ ਆਦਮੀ ਪਵਿੱਤਰਤਾ ਦੇ ਸੰਦੇਸ਼ ਨੂੰ ਨੀਵਾਂ ਕਰਨ ਦੇ ਲਈ ਆਪਣੇ ਪ੍ਰਭਾਵ ਦੀ ਵਰਤੋਂ ਕਰਦਾ ਹੈ, ਕਿਉਂਕਿ ਉਹ ਨਬੀ ਦੁਆਰਾ ਠਹਿਰਾਇਆ ਹੋਇਆ ਹੈ, ਉਹ ਸੰਸਾਰ ਭਰ ਦੇ ਹਜ਼ਾਰਾਂ ਨਿਰਦੋਸ਼ ਲੋਕਾਂ ਨੂੰ ਨਾਸ਼ ਵੱਲ ਲੈ ਜਾਂਦਾ ਹੈ। ਉੱਥੇ ਉਹਨਾਂ ਨੇ ਸੰਮੇਲਨ ਦੀ ਉਸ ਸਾਰੇ ਭ੍ਰਿਸ਼ਟਾਚਾਰ ਦੀ ਵੀਡੀਓ ਟੇਪ ਬਣਾਈ ਅਤੇ ਇਸ ਨੂੰ ਦੁਨੀਆ ਦੇ ਸਾਰੇ ਹਿੱਸਿਆਂ ਵਿੱਚ ਭੇਜਿਆ। ਅਸੀਂ ਘਰ ਵਿੱਚ ਵੀਡੀਓ ਸੂਚੀਆਂ ਵਿੱਚ ਸਾਂ। ਸਾਨੂੰ ਇੱਕ ਹਫ਼ਤੇ ਦੇ ਅੰਦਰ ਸਾਡੀ ਕਾਪੀ ਮਿਲ ਗਈ। ਉਹਨਾਂ ਝੂਠੀਆਂ ਸਿੱਖਿਆਵਾਂ ਨੇ ਦੁਨੀਆ ਭਰ ਦੇ ਵਿੱਚ ਆਦਮੀਆਂ ਤੇ ਔਰਤਾਂ ਦੀਆਂ ਜਾਨਾਂ ਨੂੰ ਦੂਸ਼ਿਤ ਕਰ ਦਿੱਤਾ। ਮੈਂ ਨਿਊਯਾਰਕ ਦੀ ਕਲੀਸਿਆ ਵਿੱਚ ਸੰਸਾਰਿਕਤਾ ਨੂੰ ਦੇਖ ਕੇ ਬਹੁਤ ਨਿਰਾਸ਼ ਹੋਇਆ। ਸੰਮੇਲਨ ਤੋਂ ਵਾਪਸ ਆਉਣ ਤੋਂ ਬਾਅਦ ਮੈਂ ਕਲੀਸਿਆ ਵਿੱਚ ਮਿਆਰ ਨੂੰ ਨੀਵਾਂ ਕਰ ਦਿੱਤਾ। ਮੈਂ ਨਿਊਯਾਰਕ ਵਿੱਚ ਜੋ ਕੁਝ ਦੇਖਿਆ, ਉਸ ਤੋਂ ਪ੍ਰਭਾਵਿਤ ਹੋ ਗਿਆ ਸਾਂ। ਮੈਂ ਇਸ ਬਾਰੇ ਗਲਤ ਸੀ ਅਤੇ ਕਈ ਸਾਲ ਪਹਿਲਾਂ ਮੈਂ ਆਪਣੀ ਗਲਤੀ ਦੇ ਲਈ ਪਸ਼ਚਾਤਾਪ ਕਰ ਚੁੱਕਿਆ ਹਾਂ। ਮੈਨੂੰ ਇੱਕ ਸੇਵਾਦਾਰ ਦੁਆਰਾ ਸਹੀ ਕੀਤਾ ਗਿਆ ਜੋ ਪਵਿੱਤਰਤਾ ਦੇ ਸੰਦੇਸ਼ ਦਾ ਪ੍ਰਚਾਰ ਕਰ ਰਿਹਾ ਸੀ। ਮੈਂ ਇਸ ਸੁਧਾਰ ਦੇ ਲਈ ਪਰਮੇਸ਼ਰ ਦਾ ਧੰਨਵਾਦ ਕਰਦਾ ਹਾਂ ਅਤੇ ਹੁਣ ਮੈਂ ਸਹੀ ਰਾਹ ਦੇ ਉੱਪਰ ਵਾਪਸ ਆ ਗਿਆ ਹਾਂ।
ਝੂਠਾ ਜਨਮ ਪਾਏ ਹੋਏ ਸੱਤ ਗਰਜਾਂ ਵਾਲੇ ਆਦਮੀਆਂ ਨੇ ਇੱਕ ਝੂਠੀ ਬੇਦਾਰੀ ਨੂੰ ਪੈਦਾ ਕੀਤਾ। ਮੈਨੂੰ ਤੁਹਾਨੂੰ ਇੱਕ ਝੂਠੀ ਬੇਦਾਰੀ ਨੂੰ ਦਿਖਾਉਣ ਲਈ ਸਮਾਂ ਦਿਓ। ਇੱਕ ਝੂਠੀ ਬੇਦਾਰੀ ਇੱਕ ਅਜਿਹੀ ਬੇਦਾਰੀ ਹੈ ਜਿਸ ਵਿੱਚ ਬਹੁਤ ਸਾਰਾ ਸ਼ੋਰ ਹੁੰਦਾ ਹੈ ਅਤੇ ਕੋਈ ਸ਼ਕਤੀ ਨਹੀਂ ਹੁੰਦੀ। ਤੁਸੀਂ ਔਰਤਾਂ ਨੂੰ ਚੀਕਾਂ ਮਾਰਦੇ ਹੋਏ ਸੁਣ ਸਕਦੇ ਹੋ ਅਤੇ ਆਪਣੇ ਆਪ ਨੂੰ ਜ਼ਮੀਨ ਤੇ ਸੁੱਟਦੇ, ਵਲ ਖਾਂਦੇ ਅਤੇ ਆਪਣੇ ਕੱਪੜਿਆਂ ਨੂੰ ਉੱਪਰ ਚੁੱਕਦੇ ਆਦਿ ਕਰਦੇ ਵੇਖ ਸਕਦੇ ਹੋ ਅਤੇ ਕਲੀਸਿਆ 'ਚ ਕੋਈ ਸ਼ਕਤੀ ਨਹੀਂ ਹੁੰਦੀ, ਬਿਲਕੁਲ ਕੋਈ ਸ਼ਕਤੀ ਨਹੀਂ। ਇਸ ਨੂੰ ਬੇਦਾਰੀ ਕਿਹਾ ਜਾਂਦਾ ਹੈ, ਸੱਤ ਗਰਜਾਂ ਦੀ ਬੇਦਾਰੀ। ਜਿਵੇਂ ਹੀ ਉਹ ਹੱਥ ਰੱਖਦੇ ਹਨ ਅਤੇ ਲੋਕਾਂ, ਖਾਸ ਕਰਕੇ ਔਰਤਾਂ ਨੂੰ ਛੂੰਹਦੇ ਹਨ, ਉਹ ਜ਼ਮੀਨ ਤੇ ਡਿੱਗ ਜਾਂਦੀਆਂ ਹਨ ਅਤੇ ਉਹ ਕਹਿੰਦੇ ਹਨ ਕਿ ਤੁਹਾਨੂੰ ਪਵਿੱਤਰ ਆਤਮਾ ਦੁਆਰਾ ਮੋਹਰਬੰਦ ਕਰ ਦਿੱਤਾ ਜਾਂ ਘਾਇਲ ਕਰ ਦਿੱਤਾ ਗਿਆ ਹੈ। ਉਹ ਦਾਅਵਾ ਕਰਦੇ ਹਨ ਕਿ ਅਸੀਂ ਦੁਲਹਨ ਦੀ ਬੇਦਾਰੀ ਵਿੱਚ ਹਾਂ। ਹਰ ਕੋਈ ਇੱਕ ਪਾਗਲਪਨ ਵਿੱਚ ਜਕੜਿਆ ਜਾਂਦਾ ਹੈ। ਉੱਥੇ ਬਹੁਤ ਭਾਵੁਕਤਾ ਅਤੇ ਸੰਵੇਦਨਾਵਾਂ ਹੁੰਦੀਆਂ ਹਨ। ਕਈ ਲੋਕ ਜਿਨ੍ਹਾਂ ਨੂੰ ਮੋਹਰਬੰਦ ਕੀਤਾ ਗਿਆ, ਪਿੱਛੇ ਹਟ ਗਏ। ਪਰ ਨਬੀ ਨੇ ਇੱਕ ਸੱਚੀ ਬੇਦਾਰੀ ਬਾਰੇ ਗੱਲ ਕੀਤੀ ਜੋ ਲਗਭਗ 6 ਮਹੀਨੇ ਰਹੇਗੀ ਅਤੇ ਸੰਸਾਰ ਭਰ ਵਿੱਚ ਖੁਸ਼ਖਬਰੀ ਦਾ ਪ੍ਰਚਾਰ ਕੀਤਾ ਜਾਵੇਗਾ। ਗਰਜਾਂ ਵਾਲੇ ਆਦਮੀਆਂ ਦੀ ਭਾਵੁਕਤਾ ਭਰੀ ਅੱਗ ਬੁਝ ਗਈ ਹੈ। ਉਹਨਾਂ ਦੀਆਂ ਅਸੈਂਬਲੀਆਂ ਦੇ ਵਿੱਚ ਜਾਓ ਅਤੇ ਸਭ ਕੁੱਦਣਾ ਅਤੇ ਦੌੜਨਾ ਹੁਣ ਹੋਰ ਜ਼ਿਆਦਾ ਉੱਥੇ ਨਹੀਂ ਹੈ। ਉਹ ਉਸੇ ਪੁਰਾਣੀ ਕਹਾਣੀ ਦੇ ਨਾਲ ਸ਼ਕਤੀਹੀਨ ਹਨ ਜਿਵੇਂ ਤੁਸੀਂ ਉਹਨਾਂ ਨੂੰ 10 ਸਾਲ ਪਹਿਲਾਂ ਛੱਡ ਦਿੱਤਾ ਸੀ। ਜਦੋਂ ਤੁਸੀਂ ਸੱਤ ਗਰਜਾਂ ਦੀ ਬੇਦਾਰੀ ਬਾਰੇ ਗੱਲ ਕਰਦੇ ਹੋ ਜੋ ਉਹਨਾਂ ਦੇ ਕੋਲ ਸੀ, ਉਹ ਹਮੇਸ਼ਾ ਕਹਿੰਦੇ ਹਨ ਕਿ ਉਹ ਇੱਕ ਪੜਾਅ ਦੇ ਵਿੱਚੋਂ ਲੰਘੇ ਸਨ। ਇਹ ਇੱਕ ਬੁਰਾ ਪੜਾਅ ਸੀ ਜਿਸ ਵਿੱਚੋਂ ਉਹ ਲੰਘੇ। ਜਿਸ ਪੜਾਅ ਬਾਰੇ ਅਸੀਂ ਗੱਲ ਕਰ ਰਹੇ ਹਾਂ, ਉਹ ਇੱਕ ਸ਼ਕਤੀ ਦੇ ਨਾਲ ਭਰਪੂਰ ਬੇਦਾਰੀ ਹੈ, ਇੱਕ ਸੱਚੀ ਸੱਤ ਗਰਜਾਂ ਦੀ ਬੇਦਾਰੀ ਜਿਸ ਦੀ ਲਾੜੀ ਦੁਲਹਨ ਉਡੀਕ ਕਰ ਰਹੀ ਹੈ। ਇਹ ਆਖਰੀ ਬਾਰਿਸ਼ ਦੀ ਗਤੀਸ਼ੀਲਤਾ ਹੈ। ਇਹ ਸ਼ਕਤੀ ਵਿੱਚ ਪਰਮੇਸ਼ਵਰ ਦੀ ਇੱਕ ਚਾਲ ਹੋਵੇਗੀ, ਰਾਜ ਦੀ ਬਹਾਲੀ, ਸ਼ਕਤੀ, ਸੰਪੂਰਨ ਨਿਹਚਾ, ਸਾਰੇ ਹਾਲਾਤਾਂ ਦੀ ਮਾਲਕ। ਉਸ ਰਚਨਾ ਕਰਨ ਵਾਲੀ ਸ਼ਕਤੀ ਦੇ ਨਾਲ ਅਸੀਂ ਜੋ ਵੀ ਕਹਾਂਗੇ, ਉਹ ਪੂਰਾ ਹੋਵੇਗਾ। ਇਹ ਉਹ ਬੇਦਾਰੀ ਹੈ ਜਿਸ ਬਾਰੇ ਅਸੀਂ ਗੱਲ ਕਰ ਰਹੇ ਹਾਂ। ਰੌਲੇ ਰੱਪੇ, ਜਜ਼ਬਾਤਾਂ ਵਾਲੀ ਬੇਦਾਰੀ ਨਹੀਂ। ਕਿਸੇ ਨੇ ਬੱਦਲ ਤੇ ਆਪਣਾ ਨਾਮ ਦੇਖਿਆ ਜਾਂ ਕੋਈ ਦਾਅਵਾ ਕਰਦਾ ਹੈ ਕਿ ਉਹਨੇ ਅੱਗ ਦਾ ਖੰਭਾ ਦੇਖਿਆ ਅਤੇ ਇਸ ਸਭ ਕੁਝ ਤੋਂ ਬਾਅਦ ਕੋਈ ਅਜੇ ਵੀ ਕਲੀਸਿਆ 'ਚ ਜਨਾਹਕਾਰ, ਵਿਭਚਾਰੀ, ਝੂਠਾ, ਅਸ਼ਲੀਲ ਕੱਪੜੇ ਪਹਿਨੇ ਹੋਏ ਬੈਠਦਾ ਹੈ। ਹੁਣ ਇਹ ਇੱਕ ਝੂਠੀ ਬੇਦਾਰੀ ਹੈ। ਝੂਠਾ ਨਬੀ ਝੂਠੇ ਜਨਮ ਨੂੰ ਲਿਆਉਂਦਾ ਹੈ ਅਤੇ ਤੁਹਾਨੂੰ ਇੱਕ ਝੂਠੀ ਬੇਦਾਰੀ ਦਿੰਦਾ ਹੈ। ਪਰਿਵਰਤਨ ਕਰਨ ਵਾਲੀ ਸ਼ਕਤੀ, 31 ਅਕਤੂਬਰ 1965 ਸਨ। ਸਾਡੇ ਕੋਲ ਟੈਲੀਵਿਜ਼ਨ ਨਹੀਂ ਹੈ। ਮੇਰੇ ਘਰ ਵਿੱਚ ਇੱਕ ਵੀ ਨਹੀਂ ਹੋਵੇਗਾ, ਕਦੇ ਨਹੀਂ। ਪਰ ਉੱਥੇ ਤੁਸੀਂ ਉਸ ਨੂੰ ਚਾਹੁੰਦੇ ਹੋ, ਇਹ ਤੁਹਾਡੇ ਤੇ ਨਿਰਭਰ ਕਰਦਾ ਹੈ, ਪਰ ਪਰਮੇਸ਼ਵਰ ਨੇ ਮੈਨੂੰ ਅਜਿਹਾ ਨਾ ਕਰਨ ਲਈ ਕਿਹਾ ਹੈ। ਕੰਧ ਤੇ ਹੱਥ ਲਿਖਤ, 9 ਮਾਰਚ 1958 ਸਨ। ਅਸੀਂ ਇੱਥੇ ਹਾਂ। ਵਾਸਤਵਿਕ ਮਸੀਹੀ ਔਰਤਾਂ ਆਪਣੇ ਵਾਲਾਂ ਨੂੰ ਕਟਵਾਉਂਦੀਆਂ ਹਨ, ਆਪਣੇ ਚਿਹਰਿਆਂ ਤੇ ਮੇਕਅਪ ਦਾ ਇਸਤੇਮਾਲ ਕਰਦੀਆਂ ਹਨ, ਉਹਨਾਂ ਛੋਟੇ ਪੁਰਾਣੇ ਗੰਦੇ ਕੱਪੜਿਆਂ ਨੂੰ ਪਹਿਨਦੀਆਂ ਹਨ, ਕਿਉਂਕਿ ਦੁਰਾਚਾਰੀ ਲੋਕਾਂ ਨੇ ਉਹਨਾਂ ਨੂੰ ਕਿਹਾ ਹੈ ਕਿ ਇਸ ਵਿੱਚ ਕੋਈ ਨੁਕਸਾਨ ਨਹੀਂ ਹੈ। ਪਰ ਜੋ ਕੋਈ ਵੀ ਅਜਿਹਾ ਕਰਦਾ ਹੈ, ਉਹ ਨਰਕ ਦੀ ਸੰਤਾਨ ਹੈ। ਉਹਨਾਂ ਦੇ ਫਲਾਂ ਤੋਂ ਤੁਸੀਂ ਉਹਨਾਂ ਨੂੰ ਜਾਣੋਗੇ।
ਸੱਚੇ ਪ੍ਰਚਾਰਕ ਸਾਨੂੰ ਨਵਾਂ ਜਨਮ ਦਿੰਦੇ ਹਨ ਅਤੇ ਇੱਕ ਅਸਲੀ ਬੇਦਾਰੀ ਦਿੰਦੇ ਹਨ। ਕਾਲੇ ਅਸਮਾਨ ਨੂੰ ਪਿੱਛੇ ਨੂੰ ਸਰਕਦਾ ਵੇਖੋ ਅਤੇ ਬਿਮਾਰ ਇੱਕ ਸ਼ਬਦ ਨਾਲ ਠੀਕ ਕੀਤੇ ਜਾਣਗੇ, ਮੁਰਦੇ ਜਿਉਂਦੇ ਕੀਤੇ ਜਾਣਗੇ, ਟੁੱਟੇ ਹੋਏ ਅੰਗਾਂ ਨੂੰ ਬਹਾਲ ਕੀਤਾ ਜਾਵੇਗਾ ਅਤੇ ਜਿਵੇਂ ਕਿ ਸਰਵ ਸ਼ਕਤੀਮਾਨ ਬੋਲਦਾ ਹੈ, ਚਮਤਕਾਰ ਆਪਣਾ ਸਥਾਨ ਲੈਣਗੇ। ਅਤੇ ਤੁਸੀਂ ਮਲਾਕੀ 4 ਤੋਂ ਬਾਅਦ ਅਜੇ ਤੱਕ ਸ਼ਕਤੀ ਨਹੀਂ ਦੇਖੀ ਹੈ। ਅਸੀਂ ਉਸ ਮਹਾਨ ਬੇਦਾਰੀ ਦੀ ਕਗਾਰ ਦੇ ਉੱਤੇ ਹਾਂ ਜਿਸ ਨੂੰ ਸੰਸਾਰ ਕਦੀ ਵੇਖੇਗਾ। ਤੁਸੀਂ ਅਤੇ ਮੈਂ ਪਰਮੇਸ਼ਵਰ ਦੀ ਕਿਰਪਾ ਦੁਆਰਾ ਉਸ ਬੇਦਾਰੀ ਦੇ ਵਿੱਚ ਹੋਣ ਦੇ ਯੋਗ ਗਿਣੇ ਗਏ ਹਾਂ।